KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਇਸ ਸਮੇਂ ਸ਼ੰਭੂ ਟੋਲ ਦੇ ਉੱਪਰ ਪਹੁੰਚੇ ਹੋਏ ਹਾਂ। ਦੱਸ ਦਈਏ ਕਿ ਅੱਜ ਕਿਸਾਨਾਂ ਦੇ ਵੱਲੋਂ ਸ਼ੰਭੂ ਜੋ ਟੋਲ ਪਲਾਜ਼ਾ ਹੈ National Highway Authority of India ਦਾ, ਉਸ ਨੂੰ ਅੱਜ ਫ੍ਰੀ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਜੋ ਨੇ ਕਿਸਾਨ ਜੋ ਸ਼ੰਭੂ ਬਾਰਡਰ ਦੇ ਉੱਪਰ ਪਹੁੰਚੇ ਹੋਏ ਨੇ। ਦੂਜੀ ਤਰਫ ਕਿਸਾਨਾਂ ਦੀ ਜਿਹੜੀ ਹੈ ਮੀਟਿੰਗ ਚੱਲ ਰਹੀ ਹੈ ਤੇ ਮੀਟਿੰਗ ਦਾ ਜਿਹੜਾ ਕਾਰਨ ਤੁਹਾਨੂੰ ਦੱਸ ਦਈਏ ਕਿ ਕਾਰਨ ਜੋ ਸਾਹਮਣੇ ਆ ਰਿਹਾ ਹੈ ਕਿ ਬੀਤੇ ਦਿਨੀ ਜੋ ਹੈ National Highway Authority of India ਦੇ ਜਿਹੜੇ ਨੇ ਜੋ ਕਰਮਚਾਰੀ ਨੇ, ਟੋਲ ਪਲਾਜ਼ਾ ਵਾਲੇ ਨੇ, ਉਹਨਾਂ ਦੇ ਵੱਲੋਂ ਇੱਥੇ ਇੱਕ ਕਿਸਾਨ ਦੀ ਟਰਾਲੀ, ਟਰੈਕਟਰ ਟਰਾਲੀ ਦਾ ਜਿਹੜਾ ਹੈ ਟੋਲ ਕੱਟਿਆ ਗਿਆ ਸੀ। ਉਹਦੇ ਵਿਰੋਧ ਵਜੋਂ ਜਿਹੜੇ ਨੇ ਇਲਾਕੇ ਦੇ ਕਿਸਾਨ ਨੇ ਉਹ ਇਸ ਸਮੇਂ ਇੱਥੇ ਇਕੱਠੇ ਹੋਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਜੋ ਲਾਈਨਾਂ ਨੇ ਉਹ ਫ੍ਰੀ ਕਰ ਦਿੱਤੀਆਂ ਗਈਆਂ ਨੇ ਤੇ ਦੂਜੀ ਤਰਫ ਜਿਹੜੇ ਕਿਸਾਨ ਆਗੂ ਨੇ, ਜਿਨ੍ਹਾਂ ਦੀ ਜੋ ਟੋਲ ਪਲਾਜ਼ਾ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਹੈ, ਤਾਂ ਉਹਨਾਂ ਨੂੰ ਜਿਹੜਾ 10 ਮਿੰਟ ਦਾ ਸਮਾਂ ਹੁਣ ਦਿੱਤਾ ਗਿਆ ਹੈ ਕਿ ਜੇਕਰ 10 ਮਿੰਟ ਦੇ ਵਿੱਚ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਦੂਜੀ ਸਾਈਡ ਵਾਲਾ ਟੋਲ ਪਲਾਜ਼ਾ ਵੀ ਜਿਹੜਾ ਹੈ ਫ੍ਰੀ ਕਰ ਦਿੱਤਾ ਜਾਵੇਗਾ। ਫਿਲਹਾਲ ਜਿਹੜੇ ਨੇ ਇੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਹੋਏ ਨੇ ਤੇ ਜੋ ਟੋਲ ਪਲਾਜ਼ਾ ਹੈ ਉਸ ਨੂੰ ਫ੍ਰੀ ਕੀਤਾ ਗਿਆ ਤੇ 10 ਮਿੰਟ ਬਾਅਦ ਜੇਕਰ ਨਹੀਂ ਸਹਿਮਤੀ ਬਣਦੀ ਤਾਂ ਦੂਜੀ ਸਾਈਡ ਵੀ ਜਿਹੜੀ ਹੈ ਕਿਸਾਨਾਂ ਦੇ ਵੱਲੋਂ ਜਿਹੜੀ ਹੈ ਖੋਲ੍ਹ ਦਿੱਤੀ ਜਾਵੇਗੀ। ਤੇ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਨੇ, ਜਿੱਥੇ ਸ਼ੰਭੂ ਟੋਲ ਪਲਾਜ਼ਾ ਦੇ ਉੱਪਰ ਇਸ ਸਮੇਂ ਜੋ ਕਿਸਾਨਾਂ ਦਾ ਇਕੱਠ ਹੋਇਆ ਹੋਇਆ ਹੈ ਤੇ ਇਸ ਇਕੱਠ ਦੇ ਵਿੱਚ ਜਿਹੜੀਆਂ ਨੇ ਮੰਗਾਂ ਰੱਖੀਆਂ ਗਈਆਂ ਨੇ ਕਿ ਜੋ ਕਿਸਾਨਾਂ ਦੇ ਜੋ ਟਰੈਕਟਰ ਟਰਾਲੀਆਂ ਨੇ ਉਹਨਾਂ ਦਾ ਜਿਹੜਾ ਟੋਲ ਨਾ ਕੱਟਿਆ ਜਾਵੇ ਤੇ ਹੋਰ ਜਿਹੜੀਆਂ ਨੇ ਮੰਗਾਂ ਨੇ ਉਹਨਾਂ ਮੰਗਾਂ ਸੰਬੰਧੀ ਵੀ ਜਿਹੜੇ ਆ ਆਪਾਂ ਗੱਲਬਾਤ ਆਗੂਆਂ ਦੇ ਨਾਲ ਕਰਾਂਗੇ ਕਿ ਉਹਨਾਂ ਦੇ ਵੱਲੋਂ ਜਿਹੜੀ ਹੈ ਜੋ ਅੱਜ ਇਹ ਫ੍ਰੀ ਕੀਤਾ ਗਿਆ ਹੈ, ਜਿਸ ਦੇ ਜਿਹੜਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਜੋ ਇੱਕ ਕਿਸਾਨ ਦਾ ਟੋਲ ਕੱਟਿਆ ਗਿਆ ਸੀ, ਉਸ ਟੋਲ ਦੇ ਵਿਰੋਧ ਵਜੋਂ ਜਿਹੜਾ ਅੱਜ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਸ਼ੰਭੂ ਜਿਹੜਾ ਹੈ ਟੋਲ ਪਲਾਜ਼ਾ ਉਸ ਨੂੰ ਫ੍ਰੀ ਕੀਤਾ ਗਿਆ ਹੈ। ਫਿਲਹਾਲ ਜੋ ਅਧਿਕਾਰੀਆਂ ਦੇ ਨਾਲ ਕਿਸਾਨ ਆਗੂਆਂ ਦੀ ਗੱਲਬਾਤ ਚੱਲ ਰਹੀ ਹੈ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਜਲਦੀ ਜਿਹੜਾ ਹੈ ਜੋ ਉਹਨਾਂ ਦੀਆਂ ਮੰਗਾਂ ਦੇ ਉੱਪਰ ਸਹਿਮਤੀ ਜਿਹੜੀ ਹੈ ਹਾਈਵੇ ਦੇ ਜਿਹੜੀ ਅਥਾਰਟੀ ਹੈ ਉਹਨਾਂ ਦੇ ਵੱਲੋਂ ਜੋ ਆਪਣਾ ਜੋ ਜਿਹੜੀ ਹੈ ਜਤਾਈ ਜਾ ਸਕਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਇਹ ਧਰਨਾ ਇੱਥੋਂ ਸਮਾਪਤ ਕਰ ਦਿੱਤਾ ਜਾਵੇਗਾ। ਫਿਲਹਾਲ ਜਿਹੜਾ ਇਸ ਸਮੇਂ ਜੋ ਕਿਸਾਨ ਜਿਹੜੇ ਨੇ ਸ਼ੰਭੂ ਟੋਲ ਦੇ ਉੱਪਰ ਜਿਹੜੇ ਇਕੱਠੇ ਹੋਏ ਨੇ ਤੇ ਜੇਕਰ 10 ਮਿੰਟਾਂ ਬਾਅਦ ਜਿਹੜੀ ਹੈ ਉਹਨਾਂ ਦੀ ਗੱਲਬਾਤ ਸਿਰੇ ਨਹੀਂ ਚੜ੍ਹਦੀ ਤਾਂ ਦੂਜੀ ਸਾਈਡ ਵੀ ਜਿਹੜੀ ਹੈ ਕਿਸਾਨਾਂ ਦੇ ਵੱਲੋਂ ਫ੍ਰੀ ਕਰ ਦਿੱਤੀ ਜਾਵੇਗੀ। ਕੈਮਰਾ ਪਰਸਨ ਯੋਗੇਸ਼ ਦੇ ਨਾਲ ਗੁਰਪ੍ਰੀਤ ਇਮਾਨ, KHABAR AASPAAS, Shambhu barrier.
तक कट रहा ना, कोई सिस्टम नहीं। जनाब, टोल प्लाजा तो आप लेते हैं, आपके अंडर आता है नहीं आता, ये ਦੱਸੋ मेरे को।
सुनो, मेंटेनेंस का तो है ना, सुनो, जवाब तो नहीं है ना आपका कोई। ਮੰਗੂ ਸਾਹਿਬ, ਇੱਧਰ ਪੁੱਛਿਆ ਜਾਏ ਵੀ ਇਤਨੇ ਇਤਨੇ ਖੱਡੇ ਪੈ ਰਹੇ ਰੋਡ ਕੇ ਉੱਪਰ, इन्हें की जिम्मेवारी बना या नहीं बना जी? करो जनाब बात इधर।
सर, सबसे पहले अपना नाम बताएं जी।
सर, मेरा नाम चमन शर्मा है।
और हाँ जी, तो सर इनका आरोप है जो किसान आंदोलन मतलब ये इकट्ठे हुए हैं सदस्य, ये सदस्य जो इकट्ठे हुए हैं, इनका ये कहना है जी कि यहाँ पर हमारी ट्रैक्टर ट्रालियाँ पहले तो फ्री निकलती थी, पर अब।
चमन शर्मा सर। वो गलती से लड़के से कटी और पहले भी यहाँ गाड़ियाँ वो ट्रैक्टर ट्रॉलियाँ फ्री जाती थी, तो आगे भी हम चाहेंगे कि वैसे ही गाड़ी निकले। वो एक नया लड़का था जो भर्ती हुआ था, तो उसने पर्ची काट दी गलती से। तो और बाकी रही दूसरी वो रोड पर मेंटेनेंस की बात सर, तो वो हम कलेक्शन एजेंसी है, इसकी जो मेंटेनेंस का ठेका है वो दूसरी कंपनी के पास है। वो अभी यहाँ पे उनका स्टाफ कोई भी उपलब्ध नहीं है। जैसे वो आएंगे हम भी उनके आगे अपनी बात रखेंगे और जो भी उसका सोल्यूशन होगा जल्दी से जल्दी सर हम उसका मेंटेनेंस करवाएंगे।
ਸਰ, ਇੱਕ और ਇੱਕ ਜਨਾਬ ਬੇਨਤੀ ਹੋ ਰਹੀ ਜੀ ਸਾਨੂੰ, ਕੋਈ ਥੋੜੀ ਐਂਬੂਲੈਂਸ ਨਹੀਂ ਉਰੇ, ਕੋਈ ਐਕਸੀਡੈਂਟ ਹੋ ਜਾਏ, ਕੋਈ ਪਾਣੀ ਦਾ ਸਾਧਨ ਨਹੀਂ, ਕੋਈ ਸਾਡੇ ਪਾਸ ਕੋਈ ਮੈਡੀਕਲ ਸੁਵਿਧਾ ਨਹੀਂ, ਕੋਈ ਸਿਸਟਮ ਹੈ? ਟੋਲ ਪਲਾਜ਼ਾ ਤੋਂ ਕੱਟ ਰਹੇ ਨਾ, सरकार के पास से लिखती रूप में आ रहा भी थाने सारी सड़कों ने उपलब्ध करनी है, कोई है आपके पास?
बिल्कुल सर, एम्बुलेंस है सर, वो मेंटेनेंस वालों की सर, वो मस्जिद सामने
कहाँ है जी, दिखाओ मेरे को।
एम्बुलेंस गुरुद्वारे के पास
खड़ी, गुरुद्वारा के पास खड़ी रहती है सर।
सुनो, बिल्कुल नहीं, एम्बुलेंस उरे चाहिए यार, सारी घूमनी चाहिए रोड के ऊपर जी।
कोई बात नहीं सर, हम उसके लिए बात करेंगे, आपको जो आपकी समस्या है उसका उद्धार करवाएंगे।
मैनेजर साहब, एक सुनो, कह दिया, कहने में और करने में बहुत ज्यादा फर्क है। 3-3 फुट के रोड पे मेरे पे खड्डे बने पड़े, चलो बैठो मेरे साथ।
सर, रोड का काम तो चल रहा है कंटिन्यू, अभी पे बना है रोड, अभी बना है।
कहाँ चल रहा है बाबूजी, ये तो बात बताओ। सुनो सुनो तो सही बाबूजी, एक बात बताओ, सुनो मेरी गल, चलो ये थोड़ा बैरियल टपने से दूर है, नेड़े ही, 1 किलोमीटर भी नहीं है।
वो पैच वर्क भी चल रहा है, पूरे रोड पे पैच वर्क भी चल रहा है।
तेरे को 3-3 2.5-2.5 फुट के रोड पे खड्डे दिखाता हूँ जहाँ एक्सीडेंट होकर बच्चा गुजरा है, उसका जवाब दो, कौन देगा तुम्हारे में से?
बिल्कुल सर, इसका जवाब सर गवर्नमेंट गवर्नमेंट ने अलग अलग पर्ची तो हम ले रहे हैं सर, हम मान रहे हैं आपकी बात को।
सुनो, पर्ची तो आप ले रहे हैं ना बाबूजी, करोड़ रुपये की पर्ची, 2 करोड़ का, 3 करोड़ का टोल प्लाजा है। सुनो, उसकी कोई जिम्मेवारी तो बनती होनी ना
बिल्कुल बिल्कुल सर, गलती है तो उसके लिए भी एक अलग मतलब एनएचआई ने एक अलग एजेंसी हायर कर रखी है, वो जो मेंटेनेंस एजेंसी है वो उसको देख रही है सर। अभी उनका कोई बंदा मौजूद नहीं है।
बाबूजी, बिल्कुल नहीं देख रही मेंटेनेंस करने वाली। सुनो, उसमें गारंटी लिखना चाहिए भी एक हफ्ते के अंदर इतना रोड क्लियर होना चाहिए या नहीं होना चाहिए।
बिल्कुल सर, लिखना चाहिए। देखो सर, अब इसमें हम तो उनको बोल सकते हैं, बाकी आपको
या अब आप टोल प्लाजा ले रहे किस चीज के नाम पे ले रहे?
फिर इसका डंडे ਚੱਕਦੇ ਉੱਪਰ ਤੋਂ इसको ਖੋਲੋ ਦਿਓ ਸਿੱਧਾ ਖੱਡੇ हम आप बंद कर लेंगे।
सुनो, इसका टोल प्लाजा कास के नाम पे ले रहे बाबूजी आप?
किसान आप खड्डा बंद करेगा, गरीब आवे वो भी बंद करेगा।
जो भी सर, जो भी रोड की मेंटेनेंस का सर वो बात करेंगे, एनएचआई में भी बात करेंगे, आपका पक्ष रखेंगे, हम भी रखेंगे कि हमारे पास बहुत शिकायतें आई हैं।
ਖੋਲੋ ਦਿਓ इसको ਸਿੱਧਾ
सुनो बाबूजी, एक हमारा मीडिया है जो हमारा पक्ष है, सुनो, जो सिरे पहुंचेगी बात, पर किस लिए सरकार जो तुम्हारी जिम्मेवारी, सरकार ने तुम्हारे को टेंडर दे रखा है 10 करोड़, 20 करोड़, 100 करोड़, जितना भी होगा, पर उसके बाद तुम्हारे को जिम्मेवारी तो दी ना उन्होंने कोई।
बिल्कुल
आप कोई जिम्मेवारी का ध्यान नहीं रखते।
जिम्मेवारी
किसी का परिवार का बच्चा गुजरे, परिवार का कोई भी डेथ हो जाए, कोई तुम्हारे को टेंशन नहीं, सिर्फ अपना टोल प्लाजा चाहिए। इससे बात तो अपने पास कोई बात नहीं है ना। या दसो आप करते हो, या देखो हमारा पुलिस का नाका लगा हुआ है पंजाब का, यहीं हमारे को वहीं खड्डे दिखाता हूँ जहाँ बंदे के पर जाकर डेथ हुआ है, सिर्फ खड्डे की वजह कर कर वो खड्डा बचाने लगा, पिछला बंदा आया उसके पीछे बचा।
नहीं सर, देखो
बाबू जी कोई जिम्मेवारी समझे रहो, हाथ बन कर बेनती है तुम्हारे को।
ठीक है सर, आप ऐसे आपका जल्दी से निपटारा करवा देंगे हम, आपको आश्वासन दे रहे हैं कि आपको
सुनो, आपको वैसे भी आकर मिलेंगे, सुनो आप नंबर लिख कर देना हमारे को, अब मैं आप वैसे भी आऊंगा तुम्हारे पास मिलने के लिए भी। हाँ आप बाबूजी करवाया, बिल्कुल सारे लोकल हैं।
बिल्कुल सर, ठीक है सर, बिल्कुल आपका नंबर दे दूंगा अपना, आपका जल्दी से निपटारा करवा देंगे।
एक संगठन द्वारा निवेदन किया जा रहा है कि 10 से 20 किलोमीटर तक इस टोल को फ्री किया जाए, उसके बारे में आप क्या कहना चाहेंगे?
सर उसके रिगार्डिंग हमारे पास कोई भी मतलब ऐसा कि गाइडलाइन नहीं है। हमारे पास 0 से 20 किलोमीटर का 350 रुपये का मंथली पास बनता है। जैसे लोकल का कोई यूजर है उसके आरसी और उसका आधार कार्ड जो 20 किलोमीटर के अंदर का होना चाहिए, और बाकी हमारे पास कोई भी ऐसी गाइडलाइन या अथॉरिटी नहीं है कि हम उसको फ्री कर दें। उसके लिए आपको NHAI में बात करनी पड़ेगी सर, हमारे हाथ में कुछ नहीं है सर।
ਉਹਦਾ ਜੀ ਆਪਣਾ 5-7 ਕਿਲੋਮੀਟਰ ਹੈ, ਮੰਨਦੇ ਨਹੀਂ, ਗਾਰਡ ਨਿਕਾਸੀ ਨਹੀਂ।
एक ਹੋਰ ਸੁਣੋ ਬਾਬੂ ਜੀ, ਹਮੇਂ ਕਹਿ ਰਹੇ हैं ਸੁਣੋ, ਬੰਦਾ ਆਇਆ ਪਰਚੀ ਬਣਵਾਣੇ ਵਾਸਤੇ ਔਰ 350 ਆ ਜਿਹੜਾ ਸਮੇਂ ਪਾਸ ਕਹਿ ਰਹੇ हैं।
ਪਹਿਲਾਂ 150 ਦੀ ਪਰਚੀ
ਸਾਰਾ ਤੋਂ ਬਿਜਲੀ ਬੋਰਡ ਮਹਿਕਮੇ ਤੇ ਵੀ ਜ਼ਿਆਦਾ ਬੁਰਾ ਹਾਲ ਹੋ ਗਿਆ। ਸਾਰਾ ਤੋਂ ਕੋਈ ਪਰਚੀ ਦਾ ਸਿਸਟਮ ਨਹੀਂ ਬਣਾਣੇ ਦਾ। ਸੁਣੋ, ਬੰਦਾ ਰੱਖਿਆ ਵਾ ਹੋਣਾ ਚਾਹੀਦਾ ਉਰੇ ਵੀ ਹਾਂ ਇਹ ਬੰਦਾ ਡੀਲ ਕਰੇਗਾ ਬੰਦੇ ਨੂੰ, ਕਿਸੇ ਨੂੰ ਬੰਦਾ ਹਰਾਸਮੈਂਟ ਹੋ ਕੇ ਆਇਆ, ਵਾਪਸ ਹੋ ਗਿਆ, ਮੁੜ ਗਿਆ, ਉਸਕੀ ਕੋਈ ਛਾਣਬੀਣ ਨਹੀਂ। ਸੁਣੋ, ਬਾਹਰਲੇ ਮੁਲਕਾਂ ਦੇ ਵਿੱਚ ਕਾਸਤੇ ਕਦਰ ਹੈ, ਬੰਦੇ ਕੀ ਦਿਹਾੜੀ ਕੀ ਕੀਮਤ ਹੈ ਉੱਥੇ। ਸੁਣੋ, ਜੇ ਉਹਨੂੰ ਅਪਰੂਵਲ ਮਿਲੇਗੀ ਨਾ ਵੀ ਅੱਜ ਤੈਨੂੰ 3 ਵਜੇ ਮਿਲੀ ਹੈ, ਫਲਾਣੇ ਦਿਨ ਕੀ 8 ਦਿਨ ਬਾਅਦ ਉਸਨੂੰ ਅਪਰੂਵਲ ਕੇ ਟਾਈਮ ਡਾਕਟਰ ਵਿਹਲਾ ਬੈਠਿਆ ਹੋਏਗਾ ਜੀ। ਪੂਰੇ ਕੋਈ ਸਿਸਟਮ ਨਹੀਂ ਆ। ਦੱਸੋ ਸਾਰਾ ਉਰੇ ਬਣਾ ਕੇ ਲਿਖ ਕੇ ਲਾਇਆ ਵਾ ਬੰਦਾ, बिल्कुल नहीं काउंटर पे लिख कर लाना चाहिए भी हाँ सुनो ये बंदा डील करेगा, ये पास
नहीं सर, अब बंदा लगा सर पास बनाने के लिए
ਇਹ ਵੀ ਦੇਖੋ ਨਹੀਂ, ਤੂੰ ਅੱਡੇ ਦੇ ਗੱਡਾ ਦੂਸਰਾ ਲਾਇਆ ਨਹੀਂ, ਤੂੰ ਅੱਡੇ ਦੇ ਗੱਡਾ ਦੂਸਰਾ
बनाएगा, ये बिल्कुल बंदे ਨੂੰ ਵਾਪਸੀ ਨਹੀਂ ਹੋਏਗਾ। 8 ਵਜੇ ਤੇ 5 ਵਜੇ ਤੱਕ ਬੈਠੇਗਾ।
उसमें सर
ਲਾਇਆ ਤਾਂ ਇਹਨਾਂ ਨੇ ਲੜਕੀ ਦੇ ਡੰਡੇ ਮਾਰੇ ਯੂਨੀਅਨ ਵਾਲੇ ਨੇ। ਕਿਹੜੇ ਨੇ ਡੰਡਾ ਚੱਕਿਆ, ਕਿਹੜੇ ਨੇ ਨਹੀਂ, ਸਾਡੇ ਨਾਲ ਉੱਪਰ ਗਏ ਤੇ ਹੋਈ ਹੈ।
वो सर हम देखेंगे।
ਕਿਹੜੀ ਲੜਕੀ ਦੇ ਨਹੀਂ ਡੰਡਾ ਕਿਸੇ ਨੇ ਮਾਰਿਆ ਬੋਲੋ।
ਉਹ ਵੀ ਮਾਰੀ ਧੀਆਂ ਭੈਣਾਂ ਮਾਰੀ ਨਹੀਂ ਹੈ ਉਹ ਲੜਕੀ।
ਹਾਂ, ਤੁਸੀਂ ਸਾਡੇ ਬੱਚੇ ਹੈ ਸਾਰੇ, ਲੜਕੀਆਂ ਵੀ ਸਾਡੀ ਹੈ, ਅਸੀਂ ਇਹਨਾਂ ਦੇ ਡੰਡਾ ਕਿਉਂ ਚੱਕੂਗੇ?
बिल्कुल सर आपकी
ਇਹਦਾ ਨੌਕਰੀ ਕਰਦੇ ਆ।
नहीं सर, वो हमें एक्चुअली बात का पता नहीं है, हम तो यहाँ थे, वो जो भी बात है हम कैमरे में देख लेंगे सर क्या हुआ था क्या नहीं हुआ था।
ਹਾਂ, ਕੋਈ ਮਾਰਾ ਬੰਦਾ ਗਲਤ ਨਹੀਂ ਕਰੇਗਾ, ਮੇਰੀ ਗੱਲ ਕਿਤੇ ਵੀ ਗਲਤ ਨਹੀਂ ਹੋਣਾ।
बाकी सर आपके बिल्कुल
ਕਿਉਂ ਮਾਰੇ ਪੱਤਰਕਾਰ ਹੈ, ਇਹਨਾਂ ਕੀ ਵੀ ਮਦਦ ਕਰੇ ਕਰੋ, ਇਹਨਾਂ ਨੂੰ ਵੀ ਲੰਘਣ ਦੇ ਦੇ ਕਰੋ।
ਕਿੰਨੇ ਕਿੰਨੇ ਟਾਈਮਿੰਗ।
ਇਹ ਵੀ ਕਿਆ ਪਤਾ ਕਿੱਥੇ ਜਾ ਕੇ ਮਰਨਾ
ठीक है सर, ओके।
ਅੱਛਾ ਮੈਨੇਜਰ ਸਾਹਿਬ, ਇੱਕ ਮੈਂ ਬਾਤ ਹੋਰ ਭੁੱਲ ਗਿਆ ਤਾਂ ਪ੍ਰਧਾਨ ਜੀ ਕਹਿਣੇ ਕਰਕੇ ਆਪ ਹੀ ਔਨ ਕਰ ਲਿਓ ਕੈਮਰਾ ਜੀ।
ਇਹਨਾਂ ਨੇ ਵਿੱਚ।
ਆਪਕਾ ਉਰੇ ਜੇ ਹਮਾਰੀ ਗੱਡੀ ਖੜਾ ਜੀ ਕਿਤਨੇ ਟਾਈਮ ਵਾਸਤੇ ਟੋਲ ਲੱਗਣਾ ਚਾਹੀਦਾ? ਜੇ ਉਰੇ 10 ਮਿੰਟ ਗੱਡੀ ਖੜ ਜਾ ਉਸਕਾ ਟੋਲ ਲੈ ਸਕਾਂ ਆਪ?
हाँ जी सर, बिल्कुल सर।
कितना टाइम रेट है तुम्हारे पास?
टाइम तो सर कोई लिमिट नहीं है। मान लो देखिए सर,
रेट तो होना चाहिए। सुनो, हर एक जगह रेट है, बिल्कुल लिखा हुआ भी हाँ फलानी जगह इतना टाइम के बीच अपना रेट है।
ਇਹ 3 ਮਿੰਟ ਬਾਅਦ
ਜੇ 3 ਮਿੰਟ ਦੇ ਬਾਅਦ ਲਿਖ ਕੇ ਲਾਇਆ ਵਾ, ਪਰ 15 ਮਿੰਟ ਵੀ ਗੱਡੀ ਮੈਂ ਖੜਦੀ ਦੇਖੀ ਹੈ ਜੀ।
नहीं नहीं सर, 3 मिनट वाला एक्चुअली क्या होता है सर, मान लो जैसे कोई गाड़ी वाला आ गया, उसका टैग ब्लैक लिस्ट है, तो सर उससे जब पैसे लेने होते हैं तो उसमें थोड़ा बहुत टाइम लग जाता है। वैसे ऐसा कोई रूल नहीं है 3 मिनट वाला।
ਬਾਬੂ ਜੀ, ਇੱਕ ਬਾਤ ਦੱਸਾਂ, ਸੁਣੋ, ਟੈਗ ਉਸਕਾ ਹੈਗਾ, ਉਸ ਨੂੰ ਬਾਹਰ ਕੱਢ ਕੇ ਖੜਾ ਲਿਓ ਸਮੇਂ ਉਸ ਨੂੰ ਰੋਡ ਕੇ ਵਿੱਚ ਕਿਉਂ ਖੜਾਵਾਂ? ਸੁਣੋ, ਪਿਛਲੇ ਬੰਦੇ ਕੀ ਕਿਤਨੀ ਐਮਰਜੈਂਸੀ ਹੋ ਸਕਾ, ਕਿਸੇ ਕੇ ਬੰਦੇ ਨੂੰ ਅਟੈਕ ਹੋ ਗਿਆ, ਕਿਸੇ ਨੂੰ ਐਮਰਜੈਂਸੀ ਜਾਣਾ ਸੰਸਕਾਰ ਕੇ ਉੱਪਰ, ਕਿਸੇ ਦਾ ਬੰਦਾ ਮੈਡੀਕਲ ਵਾਸਤੇ ਜਾ ਰਿਹਾ, ਉਸ ਵਾਸਤੇ ਸਮੇਂ ਕਿਆ ਸੁਵਿਧਾ ਦੇ ਰਹੇ?
वो तो सर हम
ਦੇ ਨਹੀਂ ਰਹੇ ਕੁਛ ਵੀ।
सर इमरजेंसी लाइन है जी।
इमरजेंसी लाइन में बाबूजी एक बात सुनो, तुम्हारे में एक बंदा भी कहे किसी चीज तुम लिखने दे इमरजेंसी वाले को।
ऐसा कोई देखो जो इमरजेंसी व्हीकल है ना जी,
सुनो, मैं लिख के दे सका जी, जे एक बंदे ਨੂੰ ਵੀ ਲਿਖ ਕੇ।
जो इमरजेंसी व्हीकल है, देखो जी, इंसान हम बीमारी फीलिंग्स, आप बीमार पड़े हो,
ਬਾਬੂ ਜੀ, ਇੱਕ ਬਾਤ ਸੁਣੋ, ਜੇ ਮਾਰੇ ਤੋਂ ਨਾ ਦੁੱਖ ਹੈ ਅੰਦਰ, ਹਮੇਂ ਜਦ ਰੋ ਰਹੇ ਮਾਂ ਨਾ, ਜਦ ਤੱਕ ਬੱਚਾ ਰੋਂਦਾ ਨਹੀਂ, ਕੰਮ ਕਰ ਰਹੀ ਹੈ ਘਰ ਕੇ ਵਿੱਚ, ਉਸਨੂੰ ਚੰਗਾਉਂਦੀ ਨਹੀਂ ਹੈ ਬਿਲਕੁਲ ਵੀ।
ਜਿਹੜਾ ਕਹਿੰਦਾ ਵਾਲੇ ਦੇ ਆ 15 15
इमरजेंसी एरिया, इमरजेंसी व्हीकल, एम्बुलेंस सारी इमरजेंसी व्हीकल से निकलते हैं जी।
ਜਦ ਮਾਂ ਬੱਚਾ ਰੋਏਗਾ ਨਾ, ਉਸ ਪਰ ਤੇ ਮੰਜੇ ਪਰ ਤੇ ਗਿਰਨੇ ਨੂੰ ਚਾਹੇਗਾ, ਫਿਰ ਉਸਨੂੰ ਦੁੱਧ ਚੜਾਵੇਗੀ ਮਾਂ।
ਸਾਰੇ ਪਤਾ ਅੱਜ ਸਾਈਨ ਕਰ ਦਿੱਤੇ।
ਕਿ ਕੋਈ ਨਾ ਕੱਟੀ ਇਹ ਪਰਚੀ। ਜਿਹੜੀ ਕਿਸਾਨ ਜਥੇਬੰਦੀਆਂ ਇਸ ਗੱਡੀ ਵਿੱਚ ਝੰਡਾ ਬੈਚ, ਚਾਹੇ ਝੰਡਾ लगा हुआ चाहे बैच लगा हुआ है, बंदे का कार्ड कंपलसरी होना चाहिए। उसका कार्ड नहीं है, उसका तो मैं टूट कटता हूँ, मैंने कोई इतराज नहीं। क्यों किसी जथेबंदी का नहीं है, उसका झंडा लगा, उसका झंडा बैठना पड़ना ਤੁਹਾਨੂੰ। कार्ड भी तुम्हें देख सकता हूँ, ਤੁਹਾਨੂੰ ਇਤਰਾਜ਼ ਕੋਈ ਕਾਰਡ ਤੇ। ਠੀਕ ਹੈ ਜੀ। इनमें कोई भी चीज़ होए, ਝੰਡਾ, ਬੈਚ, ਸਪੀਕਰ, ਜਥੇਬੰਦੀ ਦਾ ਕਾਰਡ में कोई भी ਚੀਜ਼ ਹੋਏ ਬੰਦੇ ਦਾ ਕਾਰਡ ਪਰ ਟੋਲ ਟੈਕਸ ਨਹੀਂ, ਠੀਕ ਹੈ ਜੀ, ਨਾ ਕਪੈਨ ਵਾਲਾ ਹੋਵੇਗਾ, ਠੀਕ ਹੈ ਨਾ ਜੀ। ਇਹ ਬੇਨਤੀਆਂ ਤੁਹਾਨੂੰ, ਮੇਰੀ ਗੱਲ ਸੁਣ ਲਿਓ। ਇੱਕ ਹੋਰ ਦੀ ਗੱਲ ਹੈ, ਕਿਸੇ ਨੇ ਨਾ ਆਪਣਾ ਫਾਸਟੈਗ ਲਾਇਆ ਹੋਇਆ, ਹਮੇਂ ਜਾ ਕੇ ਦੂਏ ਦਿਨ ਜਾਂ ਘੰਟੇ ਬਾਅਦ ਪੈਸੇ ਕੱਟ, ਜੇ ਉਹ ਨਹੀਂ ਹੋਣੇਗਾ, ਜੇ ਉਹ ਹੋਏਗਾ ਕੰਪਨੀ ਮੇਰੀ ਬਾਤ ਸੁਣ, 1000 ਗੁਣਾ ਜੁਰਮਾਨਾ ਦੇਣਾ ਪੈਣਾ ਕੰਪਨੀ, ਫਿਰ ਟੋਲ ਫਰੀ
ਇੱਕ ਜੀ ਅੱਜ ਮੇਰੇ ਪਿੰਡ ਦੇ ਦਾ ਹੋਇਆ ਗੱਲ ਇਹਦਾ ਉਸ ਦੇ ਵੀ ਕੱਟ ਗਿਆ, ਉਸਕੀ ਪਰਚੀ ਵੀ ਕੱਟੀ।
नहीं, ऑटोमेटिक हुआ जी टैग।
ਕੱਲ ਦੀ ਗੱਲ ਹੈ।
ਇਹ ਮੇਰੇ ਪਿੰਡ ਦਾ ਵੀ ਇੱਕ ਵਾਕਾ ਨਹੀਂ,
ਟੈਗ ਆਟੋਮੈਟਿਕ हुआ जी।
ਕੋਈ ਨਹੀਂ, ਇੱਕ ਅੱਧੀ ਵਾਰੀ ਹੋ ਜਾਏਗਾ, ਕੋਈ ਬਾਤ ਨਹੀਂ, ਹਰ ਵਾਰੀ ਨਹੀਂ ਹੁੰਦਾ।
ਘੰਟੇ ਬਾਅਦ ਥੋੜਾ।
ਇੱਕ ਅੱਧੀ ਵਾਰੀ ਕੋਈ ਮਸਲਾ ਨਹੀਂ। ਜੇ ਤੁਸੀਂ ਜਾਣਗੇ ਕਾਰਡ ਵਾਲੇ ਦਾ ਕੱਟੋਗੇ ਫਿਰ ਤਾਂ ਹੋਊਗਾ।
ਕੱਲ੍ਹ ਲਖਵਿੰਦਰ ਦੀ ਹੋਰ ਪ੍ਰੋਬਲਮ ਆਈ ਆਪਣੇ ਤੇ
ਹਾਂਜੀ ਹਾਂਜੀ।
ਆਓ ਜੀ ਆਓ।
ਉਹਨਾਂ ਦੇ ਟੋਲ ਪਲਾਜ਼ੇ ਦੇ ਵਿੱਚ 310 ਰੁਪਏ ਆਪਣਾ ਫਾਸਟੈਗ ਦੇ ਵਿੱਚ।